ਇਹ ਇੱਥੇ ਲੈ ਗਏ ਪਿੰਡ ਸਭਰਾਵੀਂ ਧੰਨ ਧੰਨ ਬਾਬਾ ਵੀਰ ਸਿੰਘ ਦੇ ਗੁਰਦੁਆਰੇ ਸਾਹਿਬ ਲੈ ਚੱਲੇ ਆ ਤੇ ਉੱਥੇ ਜਗ੍ਹਾ ਅੱਗੋਂ ਸੁਰੱਖਿਅਤ ਜਗ੍ਹਾ ਤੇ ਲੈ ਚੱਲੇ ਆ ਅਸੀਂ, ਕਿਉਂਕਿ ਇੱਥੇ ਪਾਣੀ ਦਾ ਦਰਿਆ ਹੀ ਪੇੜ ਹੀ ਭਰਿਆ ਪਿਆ ਵਾ। ਪਿਛਲੇ ਬੰਨੇ ਬਾਰਿਸ਼ਾਂ ਦੇ ਨਾਲ ਜਿਹੜੇ ਰਾਹ ਵਾ ਸਾਰੇ ਬੰਦ ਹੁੰਦੇ, ਸੜਕਾਂ ਟੁੱਟਦੀਆਂ ਜਾਂਦੀਆਂ ਵਾ।
ਲਗਭਗ ਬੜੇ ਡੂੰਘੇ ਪਾਣੀ ਦੇ ਵਿੱਚੋਂ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਮਹਾਰਾਜ ਦੇ ਸਰੂਪ ਜਿਹੜੇ ਆ ਉਹ ਸੁਰੱਖਿਆ ਥਾਵਾਂ ਤੇ ਪਹੁੰਚਾਏ। ਜੇ ਥੋੜਾ ਬਹੁਤਾ ਵੀ ਮੀਂਹ ਹੋਰ ਆ ਜਾਂਦਾ ਨਾ ਤੇ ਵੱਡੀ ਮੁਸ਼ਕਲ ਬਣ ਸਕਦੀ ਹੈ। ਇਸ ਕਰਕੇ ਅੱਜ ਇਸ ਗੁਰੂ ਘਰੋਂ ਵੀ ਪਾਵਨ ਸਰੂਪ ਜਿਹੜੇ ਨੇ ਗੁਰਦੁਆਰਾ ਬਾਬਾ ਵੀਰ ਸਿੰਘ ਪਿੰਡ ਸਭਰਾ ਉੱਚੀ ਜਗ੍ਹਾ ਤੇ ਲਿਜਾਏ ਜਾ ਰਹੇ ਨੇ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝੋ, ਸਾਡੇ ਨਾਲ ਸੰਪਰਕ ਬਣਾਓ ਤੇ ਆਪਾਂ ਮਹਾਰਾਜ ਦੇ ਸਰੂਪ ਜਿਹੜੇ ਨੇ ਉਹ ਸੁਰੱਖਿਆ ਥਾਵਾਂ ਤੇ ਲੈ ਕੇ ਚੱਲੀਏ।
ਇਹ ਇੱਥੇ ਲੈ ਗਏ ਪਿੰਡ ਸਭਰਾਵੀਂ ਧੰਨ ਧੰਨ ਬਾਬਾ ਵੀਰ ਸਿੰਘ ਦੇ ਗੁਰਦੁਆਰੇ ਸਾਹਿਬ ਲੈ ਚੱਲੇ ਆ ਤੇ ਉੱਥੇ ਜਗ੍ਹਾ ਅੱਗੋਂ ਸੁਰੱਖਿਅਤ ਜਗ੍ਹਾ ਤੇ ਲੈ ਚੱਲੇ ਆ ਅਸੀਂ, ਕਿਉਂਕਿ ਇੱਥੇ ਪਾਣੀ ਦਾ ਦਰਿਆ ਹੀ ਪੇੜ ਹੀ ਭਰਿਆ ਪਿਆ ਵਾ। ਪਿਛਲੇ ਬੰਨੇ ਬਾਰਿਸ਼ਾਂ ਦੇ ਨਾਲ ਜਿਹੜੇ ਰਾਹ ਵਾ ਸਾਰੇ ਬੰਦ ਹੁੰਦੇ, ਸੜਕਾਂ ਟੁੱਟਦੀਆਂ ਜਾਂਦੀਆਂ ਵਾ। ਇਸ ਕਰਕੇ ਅਸੀਂ ਸੋਚਿਆ ਵੀ ਚਲੋ ਮਹਾਰਾਜ ਦੇ ਪ੍ਰਕਾਸ਼ ਜਿਹੜੇ ਇਹਨਾਂ ਨੂੰ ਖੜੀਏ ਤੇ ਮੁੜ ਕੇ ਆਪ ਦਾ ਤੇ ਚਲੋ ਬੰਦਾ ਜਦੋਂ ਅੰਧੇਰੇ ਦੇ ਵੇਰੇ ਭਿੱਜ ਕੇ ਜਿਸ ਤਰ੍ਹਾਂ ਮਰਜ਼ੀ ਜਾ ਸਕਦਾ, ਤੇ ਕਿਉਂਕਿ ਮਹਾਰਾਜ ਦੇ ਸਰੂਪ ਜ਼ਰੂਰੀ ਆ। ਜੇ ਬਾਰਿਸ਼ ਨਾ ਹਟੇ ਜਾਂ ਮੁੜ ਕੇ ਰਾਹ 'ਚ ਸਾਨੂੰ ਮੁਸ਼ਕਲ ਆ ਜਾਏ ਤਾਂ ਸਾਨੂੰ ਫਿਰ ਬਹੁਤ ਜ਼ਿਆਦਾ ਇਹ ਗੱਲ ਦਾ ਦੁੱਖ ਹੋਊਗਾ।
ਪਿੰਡ ਨੂੰ ਜਾਣ ਵਾਲਾ ਇੱਕ ਰਸਤਾ ਜਿਹੜਾ ਉਹ ਬਲੌਕ ਹੋ।
ਬਲੌਗ।
ਸਭ ਤੋਂ ਪਹਿਲਾਂ ਇਸ ਗੱਲ ਤੇ ਮੈਂ ਆਪ ਜੀ ਨੂੰ ਬੇਨਤੀ ਕਰਾਂ ਵੀ ਲਗਭਗ ਕਈ ਦਿਨਾਂ ਤੋਂ ਹਰੀਕਿਆਂ ਤੋਂ ਲੈ ਕੇ ਖੇਮਕਰਨ ਤੱਕ ਸਾਰੇ ਪਿੰਡਾਂ ਦਾ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਚਾਰਕ, ਕਵੀਸ਼ਰ, ਰਾਗੀ, ਢਾਡੀ ਸਮੁੱਚੀਆਂ ਟੀਮਾਂ ਲੱਗੀਆਂ ਹੋਈਆਂ। ਸੰਗਤ ਨੂੰ ਅਸੀਂ ਕਈ ਵਾਰ ਗੁਰੂ ਘਰਾਂ 'ਚ ਜਾ ਕੇ ਬੇਨਤੀ ਕਰ ਚੁੱਕੇ ਹਾਂ ਵੀ ਆਪਾਂ ਜਦੋਂ ਵੀ ਕਿਤੇ ਇਹੋ ਜਿਹੇ ਹਾਲਾਤ ਬਣਦੇ ਆ ਤੇ ਸਭ ਤੋਂ ਪਹਿਲਾਂ ਮਹਾਰਾਜ ਦੇ ਸਰੂਪ ਜਿਹੜੇ ਆ ਉਹ ਸੁਰੱਖਿਆ ਥਾਵਾਂ ਤੇ ਲੈ ਕੇ ਜਾਣੇ। ਕੱਲ ਵੀ ਗੁਰਦੁਆਰਾ ਬੇਰ ਸਾਹਿਬ ਪਿੰਡ ਗਦਾਈਗੇ ਤੋਂ ਲਗਭਗ ਬੜੇ ਡੂੰਘੇ ਪਾਣੀ ਦੇ ਵਿੱਚੋਂ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਮਹਾਰਾਜ ਦੇ ਸਰੂਪ ਜਿਹੜੇ ਆ ਉਹ ਸੁਰੱਖਿਆ ਥਾਵਾਂ ਤੇ ਪਹੁੰਚਾਏ। ਅੱਜ ਸਵੇਰੇ ਵੀਰਾਂ ਨਾਲ ਵਿਚਾਰ ਹੋਈ, ਭਾਈ ਅਜੀਤ ਸਿੰਘ ਜੀ ਨਾਲ ਜ਼ਿੰਮੇਵਾਰ ਵੀਰ ਸਾਰੇ ਖਲੋਤੇ ਨੇ ਕਿ ਆਪਾਂ ਇਸ ਗੁਰੂ ਘਰ ਦੇ ਰਸਤੇ ਜਿਹੜੇ ਨੇ ਸਾਰੇ ਬਲੌਕ ਹੋ ਚੱਲੇ ਨੇ। ਅੱਗੇ ਜਾ ਕੇ ਵੇਖੋ ਗੱਡੀ ਲੰਘਣੀ ਜਿਹੜੀ ਆ ਉਹ ਬੜੀ ਮੁਸ਼ਕਲ ਹੋ ਚੁੱਕੀ ਹੈ। ਜੇ ਥੋੜਾ ਬਹੁਤਾ ਵੀ ਮੀਂਹ ਹੋਰ ਆ ਜਾਂਦਾ ਨਾ ਤੇ ਵੱਡੀ ਮੁਸ਼ਕਲ ਬਣ ਸਕਦੀ ਹੈ। ਇਸ ਕਰਕੇ ਅੱਜ ਇਸ ਗੁਰੂ ਘਰੋਂ ਵੀ ਪਾਵਨ ਸਰੂਪ ਜਿਹੜੇ ਨੇ ਗੁਰਦੁਆਰਾ ਬਾਬਾ ਵੀਰ ਸਿੰਘ ਪਿੰਡ ਸਭਰਾ ਉੱਚੀ ਜਗ੍ਹਾ ਤੇ ਲਿਜਾਏ ਜਾ ਰਹੇ ਨੇ। ਹੋਰ ਵੀ ਇਲਾਕੇ ਦੇ ਬੰਨ ਦੇ ਆਸ-ਪਾਸ ਦੇ ਜਿੰਨੇ ਵੀ ਪਿੰਡ ਨੇ, ਚਾਹੇ ਬੰਨ ਤੋਂ ਅੰਦਰਲੇ ਬੰਨੇ ਨੇ, ਚਾਹੇ ਬੰਨ ਤੋਂ ਬਾਹਰਲੇ ਬੰਨੇ ਨੇ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝੋ, ਸਾਡੇ ਨਾਲ ਸੰਪਰਕ ਬਣਾਓ ਤੇ ਆਪਾਂ ਮਹਾਰਾਜ ਦੇ ਸਰੂਪ ਜਿਹੜੇ ਨੇ ਉਹ ਸੁਰੱਖਿਆ ਥਾਵਾਂ ਤੇ ਲੈ ਕੇ ਚੱਲੀਏ।
ਇਹ ਇੱਥੇ ਲੈ ਗਏ ਪਿੰਡ ਸਭਰਾਵੀਂ ਧੰਨ ਧੰਨ ਬਾਬਾ ਵੀਰ ਸਿੰਘ ਦੇ ਗੁਰਦੁਆਰੇ ਸਾਹਿਬ ਲੈ ਚੱਲੇ ਆ ਤੇ ਉੱਥੇ ਜਗ੍ਹਾ ਅੱਗੋਂ ਸੁਰੱਖਿਅਤ ਜਗ੍ਹਾ ਤੇ ਲੈ ਚੱਲੇ ਆ ਅਸੀਂ, ਕਿਉਂਕਿ ਇੱਥੇ ਪਾਣੀ ਦਾ ਦਰਿਆ ਹੀ ਪੇੜ ਹੀ ਭਰਿਆ ਪਿਆ ਵਾ। ਪਿਛਲੇ ਬੰਨੇ ਬਾਰਿਸ਼ਾਂ ਦੇ ਨਾਲ ਜਿਹੜੇ ਰਾਹ ਵਾ ਸਾਰੇ ਬੰਦ ਹੁੰਦੇ, ਸੜਕਾਂ ਟੁੱਟਦੀਆਂ ਜਾਂਦੀਆਂ ਵਾ।
ਲਗਭਗ ਬੜੇ ਡੂੰਘੇ ਪਾਣੀ ਦੇ ਵਿੱਚੋਂ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਮਹਾਰਾਜ ਦੇ ਸਰੂਪ ਜਿਹੜੇ ਆ ਉਹ ਸੁਰੱਖਿਆ ਥਾਵਾਂ ਤੇ ਪਹੁੰਚਾਏ। ਜੇ ਥੋੜਾ ਬਹੁਤਾ ਵੀ ਮੀਂਹ ਹੋਰ ਆ ਜਾਂਦਾ ਨਾ ਤੇ ਵੱਡੀ ਮੁਸ਼ਕਲ ਬਣ ਸਕਦੀ ਹੈ। ਇਸ ਕਰਕੇ ਅੱਜ ਇਸ ਗੁਰੂ ਘਰੋਂ ਵੀ ਪਾਵਨ ਸਰੂਪ ਜਿਹੜੇ ਨੇ ਗੁਰਦੁਆਰਾ ਬਾਬਾ ਵੀਰ ਸਿੰਘ ਪਿੰਡ ਸਭਰਾ ਉੱਚੀ ਜਗ੍ਹਾ ਤੇ ਲਿਜਾਏ ਜਾ ਰਹੇ ਨੇ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝੋ, ਸਾਡੇ ਨਾਲ ਸੰਪਰਕ ਬਣਾਓ ਤੇ ਆਪਾਂ ਮਹਾਰਾਜ ਦੇ ਸਰੂਪ ਜਿਹੜੇ ਨੇ ਉਹ ਸੁਰੱਖਿਆ ਥਾਵਾਂ ਤੇ ਲੈ ਕੇ ਚੱਲੀਏ।
ਇਹ ਇੱਥੇ ਲੈ ਗਏ ਪਿੰਡ ਸਭਰਾਵੀਂ ਧੰਨ ਧੰਨ ਬਾਬਾ ਵੀਰ ਸਿੰਘ ਦੇ ਗੁਰਦੁਆਰੇ ਸਾਹਿਬ ਲੈ ਚੱਲੇ ਆ ਤੇ ਉੱਥੇ ਜਗ੍ਹਾ ਅੱਗੋਂ ਸੁਰੱਖਿਅਤ ਜਗ੍ਹਾ ਤੇ ਲੈ ਚੱਲੇ ਆ ਅਸੀਂ, ਕਿਉਂਕਿ ਇੱਥੇ ਪਾਣੀ ਦਾ ਦਰਿਆ ਵੀ ਪੇੜ ਹੀ ਭਰਿਆ ਪਿਆ ਵਾ। ਪਿਛਲੇ ਬੰਨੇ ਬਾਰਿਸ਼ਾਂ ਦੇ ਨਾਲ ਜਿਹੜੇ ਰਾਹ ਵਾ ਸਾਰੇ ਬੰਦ ਹੁੰਦੇ, ਸੜਕਾਂ ਟੁੱਟਦੀਆਂ ਜਾਂਦੀਆਂ ਵਾ। ਇਸ ਕਰਕੇ ਅਸੀਂ ਸੋਚਿਆ ਵੀ ਚਲੋ ਮਹਾਰਾਜ ਦੇ ਪ੍ਰਕਾਸ਼ ਜਿਹੜੇ ਇਹਨਾਂ ਨੂੰ ਖੜੀਏ ਤੇ ਮੁੜ ਕੇ ਆਪਦਾ ਤੇ ਚਲੋ ਬੰਦਾ ਜਦੋਂ ਅੰਧੇਰੇ ਦੇ ਵੇਰੇ ਭਿੱਜ ਕੇ ਜਿਸ ਤਰ੍ਹਾਂ ਮਰਜ਼ੀ ਜਾ ਸਕਦਾ, ਤੇ ਕਿਉਂਕਿ ਮਹਾਰਾਜ ਦੇ ਸਰੂਪ ਜ਼ਰੂਰੀ ਆ। ਜੇ ਬਾਰਿਸ਼ ਨਾ ਹਟੇ ਜਾਂ ਮੁੜ ਕੇ ਰਾਹ 'ਚ ਸਾਨੂੰ ਮੁਸ਼ਕਲ ਆ ਜਾਏ ਤਾਂ ਸਾਨੂੰ ਫਿਰ ਬਹੁਤ ਜ਼ਿਆਦਾ ਇਹ ਗੱਲ ਦਾ ਦੁੱਖ ਹੋਊਗਾ।
ਪਿੰਡ ਨੂੰ ਜਾਣ ਵਾਲਾ ਇੱਕ ਰਸਤਾ ਜਿਹੜਾ ਉਹ ਬਲੌਕ ਹੋ।
ਬਲੌਕ।
ਸਭ ਤੋਂ ਪਹਿਲਾਂ ਇਸ ਗੱਲ ਤੇ ਮੈਂ ਆਪ ਜੀ ਨੂੰ ਬੇਨਤੀ ਕਰਾਂ ਵੀ ਲਗਭਗ ਕਈ ਦਿਨਾਂ ਤੋਂ ਹਰੀਕਿਆਂ ਤੋਂ ਲੈ ਕੇ ਖੇਮਕਰਨ ਤੱਕ ਸਾਰੇ ਪਿੰਡਾਂ ਦਾ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਚਾਰਕ, ਕਵੀਸ਼ਰ, ਰਾਗੀ, ਢਾਡੀ ਸਮੁੱਚੀਆਂ ਟੀਮਾਂ ਲੱਗੀਆਂ ਹੋਈਆਂ। ਸੰਗਤ ਨੂੰ ਅਸੀਂ ਕਈ ਵਾਰ ਗੁਰੂ ਘਰਾਂ 'ਚ ਜਾ ਕੇ ਬੇਨਤੀ ਕਰ ਚੁੱਕੇ ਹਾਂ ਵੀ ਆਪਾਂ ਜਦੋਂ ਵੀ ਕਿਤੇ ਇਹੋ ਜਿਹੇ ਹਾਲਾਤ ਬਣਦੇ ਆ ਤੇ ਸਭ ਤੋਂ ਪਹਿਲਾਂ ਮਹਾਰਾਜ ਦੇ ਸਰੂਪ ਜਿਹੜੇ ਆ ਉਹ ਸੁਰੱਖਿਆ ਥਾਵਾਂ ਤੇ ਲੈ ਕੇ ਜਾਣੇ। ਕੱਲ ਵੀ ਗੁਰਦੁਆਰਾ ਬੇਰ ਸਾਹਿਬ ਪਿੰਡ ਗਦਾਈਕੇ ਤੋਂ ਲਗਭਗ ਬੜੇ ਡੂੰਘੇ ਪਾਣੀ ਦੇ ਵਿੱਚੋਂ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਮਹਾਰਾਜ ਦੇ ਸਰੂਪ ਜਿਹੜੇ ਆ ਉਹ ਸੁਰੱਖਿਆ ਥਾਵਾਂ ਤੇ ਪਹੁੰਚਾਏ। ਅੱਜ ਸਵੇਰੇ ਵੀਰਾਂ ਨਾਲ ਵਿਚਾਰ ਹੋਏ, ਭਾਈ ਅਜੀਤ ਸਿੰਘ ਜੀ ਨਾਲ ਜ਼ਿੰਮੇਵਾਰ ਵੀਰ ਸਾਰੇ ਖਲੋਤੇ ਨੇ ਕਿ ਆਪਾਂ ਇਸ ਗੁਰੂ ਘਰ ਦੇ ਰਸਤੇ ਜਿਹੜੇ ਨੇ ਸਾਰੇ ਬਲੌਕ ਹੋ ਚੱਲੇ ਨੇ। ਅੱਗੇ ਜਾ ਕੇ ਵੇਖੋ ਗੱਡੀ ਲੰਘਣੀ ਜਿਹੜੀ ਆ ਉਹ ਬੜੀ ਮੁਸ਼ਕਲ ਹੋ ਚੁੱਕੀ ਹੈ। ਜੇ ਥੋੜਾ ਬਹੁਤਾ ਵੀ ਮੀਂਹ ਹੋਰ ਆ ਜਾਂਦਾ ਨਾ ਤੇ ਵੱਡੀ ਮੁਸ਼ਕਲ ਬਣ ਸਕਦੀ ਹੈ। ਇਸ ਕਰਕੇ ਅੱਜ ਇਸ ਗੁਰੂ ਘਰੋਂ ਵੀ ਪਾਵਨ ਸਰੂਪ ਜਿਹੜੇ ਨੇ ਗੁਰਦੁਆਰਾ ਬਾਬਾ ਵੀਰ ਸਿੰਘ ਪਿੰਡ ਸਭਰਾ ਉੱਚੀ ਜਗ੍ਹਾ ਤੇ ਲਿਜਾਏ ਜਾ ਰਹੇ ਨੇ। ਹੋਰ ਵੀ ਇਲਾਕੇ ਦੇ ਬੰਨ ਦੇ ਆਸ-ਪਾਸ ਦੇ ਜਿੰਨੇ ਵੀ ਪਿੰਡ ਨੇ, ਚਾਹੇ ਬੰਨ ਤੋਂ ਅੰਦਰਲੇ ਬੰਨੇ ਨੇ, ਚਾਹੇ ਬੰਨ ਤੋਂ ਬਾਹਰਲੇ ਬੰਨੇ ਨੇ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝੋ, ਸਾਡੇ ਨਾਲ ਸੰਪਰਕ ਬਣਾਓ ਤੇ ਆਪਾਂ ਮਹਾਰਾਜ ਦੇ ਸਰੂਪ ਜਿਹੜੇ ਨੇ ਉਹ ਸੁਰੱਖਿਆ ਥਾਵਾਂ ਤੇ ਲੈ ਕੇ ਚੱਲੀਏ।